ਚੱਲ ਗਾਇਸ, I hope ਤੁਸੀਂ ਸਾਰੇ ਘੈਂਟ ਹੋਵੋਗੇ। ਤਾਂ ਗਾਇਸ, ਵਲੌਗ ਜਿਹੜਾ ਉਹ ਅੱਜ ਅਸੀਂ ਜਾ ਰਹੇ ਹਾਂ ਮਸਤੂਆਣੇ ਦੇ ਮੇਲੇ ਤੇ। ਤੇ ਹੁਣ ਆਪਾਂ ਚੱਲਦੇ ਹਾਂ, ਕਿਉਂਕਿ ਬਾਹਰੇ ਮੈਂ ਲੇਟ ਹੋ ਗਿਆ, ਕਿਉਂਕਿ ਮੈਂ ਵਲੌਗ ਸਟਾਰਟ ਕਰਨਾ ਭੁੱਲ ਗਿਆ ਸੀ। ਤੇ ਹੁਣ ਆਪਾਂ ਚੱਲਦੇ ਹਾਂ, ਤੁਹਾਨੂੰ ਮੇਲੇ ਤੇ ਸਿੱਧਾ ਹੀ ਮਿਲਦੇ ਆ। ਉਹ ਦੇਖੋ, ਪੀ ਪੀ ਵੱਜ ਰਹੀ ਆ। ਤੇ ਹੁਣ ਆਪਾਂ ਤੁਹਾਨੂੰ ਮੇਲੇ ਤੇ ਚੱਲਦੇ ਆ ਤੇ ਉੱਥੇ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਡਿਟੇਲ ਦੇ ਵਿੱਚ। ਬੋਲਿਆ ਭਾਵੇਂ ਨਹੀਂ ਜਾਵੇ, ਪਰ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। ਤੇ ਗਾਇਸ, ਹੁਣ ਤੁਹਾਨੂੰ ਮਿਲਦੇ ਆ ਮੇਲੇ ਦੇ ਵਿੱਚ।
ਗਰਮਾ ਗਰਮ ਚਾਹ ਜੀ, ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ ਜੀ।
ਹਾਂਜੀ ਗਾਇਸ, ਤੇ ਹੁਣ ਆਪਾਂ ਜਿਹੜੇ ਆ ਮੇਲੇ ਦੇ ਵਿੱਚ ਪਹੁੰਚ ਚੁੱਕੇ ਆ ਤੇ ਤੁਹਾਨੂੰ ਦਿਖਾਉਣੇ ਆ ਸਾਰਾ ਕੁਝ। ਤੇ ਸਾਡੇ ਚੈਨਲ ਤੇ ਬਣੇ ਰਹੋ ਤੇ ਜਿਹੜਾ ਵਲੌਗ ਆ ਉਹ ਇੰਟਰਸਟਿੰਗ ਹੋਣ ਵਾਲਾ ਤੇ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਤੇ ਗਾਇਸ, ਹੁਣ ਚੱਲਦੇ ਆ ਮੇਲੇ ਦੇ ਵਿੱਚ ਤੇ ਤੁਹਾਨੂੰ ਦਿਖਾਉਣੇ ਆ ਸਾਰਾ ਕੁਝ।
ਅੰਦਰ ਬਹਿ ਕੇ ਆਰਾਮ ਦੇ ਨਾਲ।
ਤੇ ਹੁਣ ਆਪਾਂ ਮੇਲੇ ਦੇ ਵਿੱਚ ਪਹੁੰਚ ਚੁੱਕੇ ਆ ਤੇ ਹੁਣ ਤੁਹਾਨੂੰ ਦਿਖਾਉਣੇ ਆ ਸਾਰਾ ਕੁਝ।
ਜ਼ਿੰਦਗੀ
ਮਾਤਾ ਭੋਲੀ ਗੁਰਦੁਆਰੇ ਵਿੱਚ ਹੈਗੇ ਹਾਂ ਅਸੀਂ।
ਪਰ ਕਰੋੜਾਂ ਦੇ ਵਿੱਚ ਕੋਈ ਇੱਕ ਐਸਾ ਮਹਾਂਪੁਰਸ਼ ਹੁੰਦਾ ਹੈ।
ਇੱਧਰ ਦੀ ਆ ਜਾ।
ਜਿਹੜਾ ਆਪਣੇ ਨਾਲ ਸਾਧ ਸੰਗਤ ਸਾਰਾ ਦਿਨ ਜੀਵਨ
ਕਿਹੜਾ? ਹੈਲੋ। ਭੱਜਿਆ ਓਏ। ਜਾ ਦੋ ਲੈ ਕੇ ਆ ਓਏ। ਹੁਣ ਵੀ ਆਪਾਂ ਮਖਾਣੇ ਦੇ ਲੰਗਰ ਚ ਆਏ ਹੋਏ ਆ।
ਤੇ ਹਾਂਜੀ ਗਾਇਸ, ਤੇ ਹੁਣ ਆਪਾਂ ਮੇਲੇ 'ਚੋਂ ਮਾੜਾ ਮੋਟਾ ਘੁੰਮ ਕੇ ਆ ਤੇ ਹੁਣ ਆਪਾਂ ਥੱਕ ਚੁੱਕੇ ਸੀਗੇ ਥੋੜਾ ਜਿਹਾ। ਇੱਥੇ ਰੌਲਾ ਰੱਪਾ ਬਾਹਲਾ ਜ਼ਿਆਦੇ ਆ, ਤਾਂ ਕਰਕੇ ਆਪਾਂ ਵਲੌਗ ਥੋੜਾ ਜਿਹਾ ਬੋਲਣਾ ਘੱਟ ਆ, ਕਿਉਂਕਿ ਰੌਲਾ ਰੱਪਾ ਥੋੜਾ ਜਿਹਾ ਨਹੀਂ ਬਹੁਤ ਜ਼ਿਆਦੇ ਪੈ ਰਿਹਾ ਹੈਗਾ, ਤਾਂ ਕਰਕੇ ਆਪਾਂ ਬੋਲਣ ਵਾਲਾ ਸਿਸਟਮ ਘੱਟ ਹੀ ਰੱਖੇ। ਤੇ ਹੁਣ ਆਪਾਂ ਦੂਰ ਬੈਠੇ ਆ ਗੁਰਦੁਆਰਾ ਸਾਹਿਬ ਤੋਂ, ਫੇਰ ਵੀ ਬਹੁਤ ਜ਼ਿਆਦਾ ਰੌਲਾ ਪੈ ਰਿਹਾ, ਤਾਂ ਕਰਕੇ ਹੁਣ ਆਪਾਂ ਤੁਹਾਨੂੰ ਕੱਲਾ ਉਹੀ ਦਿਖਾਵਾਂਗੇ ਹੈ।
ਸਭ ਤੋਂ ਕੋਲੇ ਬੈਠੇ ਆ ਆਪਾਂ। ਸਭ ਤੋਂ ਕੋਲੇ ਤਾਂ ਆਪਾਂ ਹੀ ਬੈਠੇ।
ਕੋਈ ਨਹੀਂ।
ਪਹਿਲਾਂ ਆਪਾਂ ਦੂਰ ਸੀ, ਹੁਣ ਕੋਲੇ ਆ।
ਤੇ ਅੱਜ ਪਾ ਕੇ ਦੱਸਿਓ ਕਿ ਘੈਂਟ ਆ ਕਿ ਅੱਜ ਦੱਸਿਓ ਵਧੀਆ ਬੰਨੀ। ਆਪਾਂ ਨੇ ਪੂਰਾ ਟਾਈਮ ਲਾ ਕੇ ਬੰਨੀ ਆ ਗੁਰਦੁਆਰਾ ਸਾਹਿਬ ਕਰਕੇ। ਦੱਸਿਓ ਫਿਰ ਆਪਦੀਆਂ ਕਮੈਂਟਾਂ 'ਚ ਰਾਏ। ਤੇ ਹੁਣ ਮਿਲਦੇ ਆ ਗਾਇਜ਼ ਆਪਾਂ ਮੇਲੇ ਦੇ ਵਿੱਚ ਤੁਹਾਨੂੰ।
ਕਿੰਨੇ ਲੋਕ ਦੇਖਦੇ ਆ ਤੈਨੂੰ ਕਮੈਂਟ ਕਰਨ ਵਾਸਤੇ।
ਤੇ ਜਿਹੜਾ ਟਾਈਮ ਆ 12:37 ਦਾ ਜਿਹੜਾ ਉਹ ਹੋ ਚੁੱਕਿਆ, ਤੇ ਆਪਾਂ ਨੇ ਤਿੰਨ ਆਥਣੀ ਚੱਲਾਂਗੇ ਹੁਣ ਤਾਂ ਆਪਾਂ ਸਾਰਾ ਦਿਨ ਘੁੰਮਾਂਗੇ। ਉਧਰੋਂ ਮੰਮੀ ਹੁਣੀ ਆਏ ਹੋਣਗੇ, ਕਿਉਂਕਿ ਮੋਟਰਸਾਈਕਲ ਦੀ ਸੀਟ ਜਿਹੜੀ ਛੋਟੀ ਆ, ਤਾਂ ਕਰਕੇ ਸਾਰੇ ਨਹੀਂ ਆ ਸਕਦੇ। ਇਸ ਕਰਕੇ ਅਸੀਂ ਪਹਿਲਾਂ ਦੋਨੇ ਭਾਈ ਆਏ ਆ, ਫਿਰ ਡੈਡੀ ਮੰਮੀ ਨੂੰ ਲੈਣ ਗਿਆ। ਫਿਰ ਅਸੀਂ ਸਾਰਾ ਕੁਝ ਸਮਾਨ ਸਮੂਨ ਖਰੀਦਾਂਗੇ ਤੇ ਘੁੰਮਾਂਗੇ ਫਿਰਾਂਗੇ। ਓਏ ਓਏ। ਤੇ ਹੁਣ ਮਿਲਦੇ ਆ ਗਾਇਸ ਤੁਹਾਨੂੰ। ਡੈਡੀ ਲੰਗਰ 'ਚ ਬੈਠਾ, ਮੰਮੀ ਲੰਗਰ 'ਚ ਬੈਠੀ ਹੈ, ਸਾਰੇ ਚਾਹ ਨਹੀਂ ਖਾ
ਬਿਨਾਂ ਨੂੰ ਬਣਾ ਫੋਟੋ ਓਏ, ਇਹਨੂੰ ਫੜਾ ਕੇ ਉਹ ਮੁੰਡੇ ਨੂੰ ਬੁਲਾ ਲੈ। ਰਮਾਲ ਵਾਲੇ ਨੂੰ,
ਬਸ।
ਐ ਖਾਸੇ ਲੱਗਣੇ ਚਾਹੀਦੇ ਨੇ ਨਾ।
ਰਮਾਲ ਵਾਲੇ ਨੂੰ ਬੁਲਾਈ,
ਨਾ ਰੁਮਾਲ ਵਾਲੇ ਤੋਂ
ਫੋਟੋ ਖਿੱਚ ਲੈ।
ਲੋਕੇਸ਼ਨ ਕਿਹੜੀ ਹੈ ਜੀ?
ਦੇਖ ਰਹੀ ਆ, ਹੁਣ ਦੇਣੀਆਂ ਨੇ ਇਹ ਬੁੱਕਾਂ।
ਕਿਹਨੂੰ? ਕਿਹੜਾ ਵੀਰਾ? ਹੁਣ ਆਪਾਂ ਜੀ ਗੁਰਦੁਆਰਾ ਥੋੜਾ ਬਹੁਤਾ ਮੇਲਾ ਜਿਹੜਾ ਘੁੰਮ ਲਿਆ ਤੇ ਹੁਣ ਆਪਾਂ ਆਰਾਮ ਰੂਮ ਕਰਕੇ ਤੇ ਦੁਬਾਰੇ ਤੁਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਹਾਂਜੀ।
ਨਾ ਦੁਕਾਨਾਂ ਖੁੱਲੀਆਂ ਨੇ। ਆਹ ਵਾਲੀਆਂ ਜਿਹੜੀਆਂ ਦੁਕਾਨਾਂ ਨੇ, ਇਹ ਵੀ ਨਹੀਂ ਖੁੱਲੀਆਂ।
ਹਾਂ, ਇਹ ਖੁੱਲ੍ਹਣੀ ਚਾਹੀਦੀ ਨੇ ਨਾ।
ਕਿਹਾ ਨਹੀਂ ਉਹਨਾਂ ਨੂੰ।
ਆਹ ਦੇਖ ਲੈ।
ਢੱਡੋਵਾਲ, ਢੱਡੋਵਾਲ। ਇੱਕ ਵਾਰ ਫੇਰ ਚੱਲਦੇ ਆ ਬਾਜ਼ਾਰ ਕੰਨੀ।
ਇਹਨੂੰ ਪਿਸ਼ਾਬ ਕਰਾ ਲਈਏ।
ਲੈ।
ਬੰਦ ਨਾ ਕਰ ਉਹਦੇ।
ਰਮਨ ਨਹੀਂ ਆਇਆ। ਖੂਨਦਾਨ, ਜਿਹੜਾ ਖੂਨਦਾਨ ਕਰੇਗਾ।
ਆਇਆ।
ਹਾਏ ਹਾਏ, ਆ ਦੇਖੋ ਗਾਇਸ, ਕੀ ਆ ਇਹ?
ਉਹਦਾ ਫਿਰ ਉਹਨੂੰ ਪੈਰਾ ਆਊਟ ਕਹਿਣਾ।
ਇਹਨੂੰ ਪੈਰਾ, ਉਹ ਤਾਂ ਪਤਾ ਮੈਨੂੰ।
ਉਹਨੂੰ ਹਵਾ ਨੇ ਉਹਨੂੰ ਤਾਂ ਚੱਕਿਆ ਹੋਇਆ।
ਫੁੱਲ ਸਿੱਟਦਾ ਨਾ।
ਆ ਪੀਣੀ ਹੈਗੀ।
ਖਸਮ ਦੀ ਬਾਣੀ ਸੀ, ਆਖੋ ਸਤਨਾਮ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਸਿੱਖਾਂ ਨੂੰ ਇਸ ਬਾਣੀ ਤੋਂ ਤੋੜਨ ਵਾਸਤੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਇਹਨਾਂ ਨੇ ਜ਼ਹਿਰ ਦੇ ਕੇ ਪਹਿਲਾਂ ਤਾਂ ਉਹਨਾਂ ਨੂੰ ਮਾਰਿਆ, ਫਿਰ ਪਰਿਵਾਰ ਨੂੰ ਡੋਗਰਿਆਂ ਨੇ ਅੰਗਰੇਜ਼ਾਂ ਦੇ ਕਹਿਣ ਤੇ ਖਤਮ ਕਰ ਦਿੱਤਾ। ਯਾਦ ਰੱਖਣਾ ਐ ਗੁਰਸਿੱਖੋ, ਮਹਾਰਾਜਾ ਦਲੀਪ ਸਿੰਘ ਨੂੰ ਅੰਗਰੇਜ਼ ਬਣਾ ਕੇ ਇੱਥੋਂ ਲੈ ਗਏ। ਅੰਮ੍ਰਿਤ ਛਕਣ ਦੇ ਬਾਵਜੂਦ ਵੀ ਮਹਾਰਾਜਾ ਦਲੀਪ ਸਿੰਘ ਨੂੰ ਉਸ ਖੱਡੇ ਵਿੱਚ ਦਫਨ ਕਰਤਾ ਲੰਡਨ ਵਿੱਚ, ਜਿੱਥੇ ਉਹ ਅੰਗਰੇਜ਼ਾਂ ਨੂੰ ਦਫਨ ਕਰਦੇ ਸੀ। ਯਾਦ ਰੱਖਣਾ। ਸੋ ਆਓ, ਦੂਜਾ ਸ਼ਬਦ ਦੇ ਦਰਸ਼ਨ ਪਾਓ। ਸਾਡਾ ਗੁਰੂ ਕੋਈ ਨਹੀਂ ਹੈ, ਕੋਈ ਦੇਹਧਾਰੀ ਨਹੀਂ ਹੈ। ਮਹਾਰਾਜ ਕਹਿੰਦੇ ਕੋਈ ਵੀ ਸਿੱਖ ਇਸ ਗੁਰੂ ਨਾਲ ਜੁੜੇਗਾ, ਉਹ ਗੁਰੂ ਦਾ ਰੂਪ ਹੋ ਜਾਏਗਾ। ਮਹਾਰਾਜ ਕਹਿੰਦੇ ਗੁਰੂ ਸਿੱਖ, ਸਿੱਖ ਗੁਰੂ ਹੈ, ਏਕੋ ਗੁਰ ਉਪਦੇਸ਼ ਚਲਾਏ। ਯਾਦ ਰੱਖਿਓ, ਹਰ ਇੱਕ ਸਿੱਖ ਗੁਰੂ ਦਾ ਰੂਪ ਹੋਵੇਗਾ, ਹਰੇਕ ਸਿੱਖ ਰੱਬ ਦਾ ਰੂਪ ਹੋ ਜਾਏਗਾ। ਜੋ ਦੀਸੈ ਸੋ ਤੇਰਾ ਰੂਪ। ਯਾਦ ਰੱਖਿਓ, ਗੁਣ ਨਿਧਾਨ ਗੋਬਿੰਦ ਅਨੂਪ। ਤੁਹਾਡੇ ਗੁਣ ਨਹੀਂ ਹਨ, ਜੇ ਇੱਕ ਵੀ ਗੁਣ ਆਪਣੇ ਵਿੱਚ ਹੈ, ਉਹ ਮਾਲਕ ਦੇ ਹਨ। ਸਭ ਗੁਣ ਤੇਰੇ, ਮੈਂ, ਕਹਿ ਦਿਓ ਇੱਕ ਵਾਰ, ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨਾ ਹੋਏ। ਜੇ ਤੁਸੀਂ ਅੱਛਾ ਕੰਮ ਕਰਦੇ ਹੋ, ਭੁੱਲ ਕੇ ਨਾ ਕਰਤਾ ਬਣ ਜਿਓ, ਭੁੱਲ ਕੇ ਨਾ ਕਹਿ ਦਿਓ ਮੈਂ ਕੀਤਾ। ਮਹਾਰਾਜ ਕਹਿੰਦੇ, ਜਬ ਲਗ ਜਾਣੇ ਮੁਝ ਤੇ ਕਛ ਹੋਏ, ਤਬ ਇਸਕੋ ਸੁਖ ਨਹੀਂ ਕੋਏ। ਜਬ ਇਹ ਜਾਣੇ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਸੋ ਅੱਜ ਦੀ ਗੱਲ ਸੁਣ ਲਿਓ, ਆਹ ਗੁਰੂ ਸਾਨੂੰ ਕੀ ਦਿੰਦੇ ਨੇ, ਯਾਦ ਰੱਖਿਓ, ਸਾਨੂੰ ਗੁਰ ਦਿੰਦੇ ਨੇ। ਮੈਂ ਇੱਕੋ ਲਾਈਨ 'ਚ ਪੜ੍ਹ ਰਿਹਾ, ਧਿਆਨ ਰੱਖਣਾ। ਮਹਾਰਾਜ ਕਹਿੰਦੇ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੇ। ਯਾਦ ਰੱਖਿਓ, ਆਹ ਸ਼ਬਦ ਤੁਸੀਂ ਕਿਵੇਂ ਪੌੜੀ ਪੜ੍ਹਿਓ ਮਹਾਰਾਜ ਆਨੰਦ ਸਾਹਿਬ ਦੀ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਹੋਵੇ ਤਾਂ, ਸ਼ਰਤ ਬੰਨ੍ਹਤੀ ਮਹਾਰਾਜ ਨੇ, ਹੋਵੇ ਤਾਂ ਸਨਮੁਖ ਸਿੱਖ ਕੋਈ, ਜਿਉ ਰਹੇ ਗੁਰ ਨਾਲੇ। ਗੁਰ ਦੇ ਅਰਥ ਯਾਦ ਰੱਖਿਓ, ਅਸੀਂ ਗੁਰਸਿੱਖ ਹਾਂ, ਇਹ ਮੂਲ ਮੰਤਰ ਸਾਹਿਬ ਦਾ ਸਰੂਪ ਹੈ ਭਾਈ, ਆਖੋ ਸਤਨਾਮ। ਤੁਸੀਂ ਪੜ੍ਹਦੇ ਹੋ ਨਾ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ, ਅੱਗੇ ਕੀ ਬੋਲੋਗੇ? ਗੁਰ ਪ੍ਰਸਾਦ। ਯਾਦ ਰੱਖਿਓ, ਇਹ ਗੁਰ ਹੈ, ਇਹ ਸਾਰੀ ਬਾਣੀ ਇਸ ਗੁਰ ਦੀ ਵਿਆਖਿਆ ਹੈ। ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਜਿੱਥੇ ਜਿੱਥੇ ਗੁਰ ਸ਼ਬਦ ਆਵੇਗਾ, ਮੂਲ ਮੰਤਰ ਸਾਹਿਬ ਜੀ ਦਾ ਉਹ ਸ਼ਖਸੀਅਤ ਦਾ ਧਿਆਨ ਧਰਿਓ, ਜਿਸ ਦਾ ਸ਼ਖਸੀਅਤ ਦਾ ਧਿਆਨ ਬਾਬੇ ਨਾਨਕ ਸਾਹਿਬ ਨੇ ਆਪ ਰੱਖਿਆ ਸੀ। ਅਕਾਲ ਪੁਰਖ ਨੇ ਬਾਬੇ ਨਾਨਕ ਨੂੰ ਕੀ ਦਿੱਤਾ ਸੀ? ਮੂਲ ਮੰਤਰ ਸਾਹਿਬ। ਮੂਲ ਜਿਹੜਾ ਮਨ ਅੰਤਰ ਵਸਦਾ ਹੈ, ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ। ਮਨ ਹੀ ਰੱਬ ਦਾ ਮੰਦਰ ਹੈ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾ। ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ, ਬਾਹੜ ਜਨਮ ਨਾ ਆਵਾ। ਸਭ ਤੇ ਉੱਚਾ ਮੰਦਰ ਮੇਰਾ। ਯਾਦ ਰੱਖਿਓ, ਆ ਜਿਹੜਾ ਆਪਣੇ ਮਨ ਹੈ, ਆਪਣੇ ਮਨ ਨੂੰ ਸਮਝਾਓ, ਮਨ ਦੇ ਅੰਦਰ ਰੱਬ ਵਸਦਾ ਹੈ। ਮਨ ਮਾਹੀ ਮਨ ਮਾਹੀ ਮੇਰੇ ਗੋਬਿੰਦਾ। ਆਪਣੇ ਮਨ ਆਓ, ਘਟ ਬੈਠੇ ਰੱਬ ਦੇ। ਯਾਦ ਰੱਖਿਓ, ਜਦੋਂ ਗੁਰ ਸ਼ਬਦ ਆਵੇ, ਮੂਲ ਮੰਤਰ ਸਾਹਿਬ ਦਾ ਧਿਆਨ ਰੱਖਿਆ ਕਰੋ ਭਾਈ। ਸਾਡਾ ਰੱਬ ਕੋਈ ਮੂਰਤੀ ਨਹੀਂ ਹੈ, ਉਹ ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਉਹ ਗੁਣਾਂ ਦਾ ਖਜ਼ਾਨਾ ਆਪਣੇ ਸਾਰਿਆਂ ਦੇ ਵਿੱਚ ਵਸਦਾ ਹੈ। ਜੇ ਇੱਕ ਵੀ ਗੁਣ ਤੁਹਾਡੇ ਸਾਡੇ ਵਿੱਚੋਂ ਬਾਹਰ ਆਵੇ, ਕਦੇ ਭੁੱਲ ਕੇ ਨਹੀਂ ਕਹਿਣਾ ਮੈਂ ਗੁਣਾਂ ਵਾਲਾ ਹਾਂ, ਨਹੀਂ ਬੋਲਣਾ। ਕਹਿ ਦੇਣਾ ਸਭ ਗੁਣ ਤੇਰੇ, ਮੈਂ ਨਹੀਂ ਕੋਈ। ਐਸੇ ਗੁਰਸਿੱਖ ਸਨ। ਸੋ ਦੂਜਾ ਸ਼ਬਦ ਤੁਸੀਂ ਦੇਖਿਆ, ਹੁਣ ਤੀਜਾ ਸ਼ਬਦ ਬਹੁਤ ਇੰਪੋਰਟੈਂਟ ਹੈ, ਉਹਦੇ ਦਰਸ਼ਨ ਪਾਓ। ਉਹ ਦਰਸ਼ਨ ਸ਼ਬਦ ਦੇ ਇਹ ਸੀ, ਸਤਿਗੁਰ।
ਆਹ ਸ਼ਬਦ ਦੇਖ ਲਿਓ, ਇਸ ਗੁਰ ਦੇ ਅੱਗੇ ਕੀ ਲੱਗਿਆ? ਸੱਤ ਲੱਗਿਆ। ਯਾਦ ਰੱਖਣਾ, 12 ਸ਼ਬਦਾਂ ਵਿੱਚੋਂ ਦਾਸ ਕੇਵਲ 4 ਸ਼ਬਦਾਂ ਦੇ ਦਰਸ਼ਨ ਕਰਾ ਰਹੇ ਹੈ। ਇਹਨਾਂ ਸ਼ਬਦਾਂ ਦੇ ਦਰਸ਼ਨ ਪਾਓ। ਇਹ ਜਿਹੜਾ ਸੱਤ ਲਿਖਿਆ ਨਾ, ਇਹਦਾ ਅਰਥ ਸੱਚ ਨਹੀਂ ਕਰਨਾ ਜੀ। ਸੁਖਮਨੀ ਸਾਹਿਬ ਦੀ 12ਵੀਂ ਅਸ਼ਟਪਦੀ ਦੀ 8ਵੀਂ ਪੌੜੀ ਪੜ੍ਹਿਓ। ਸੱਤ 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 ਪ੍ਰਭ ਸੁਆਮੀ, ਗੁਰ ਪ੍ਰਸਾਦ ਕਿਨੇ ਵਖਿਆਨੀ। ਸੱਚ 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 ਸਭ ਕੀਨਾ, ਕੋਟ ਬਧੇ ਕਿਨੇ ਵਿਰਲੇ ਚੀਨਾ। ਕਹਿੰਦੇ ਭਾਈ ਸੱਤ ਤੇ ਸੱਚ ਦਾ ਦੋਨੋਂ ਸ਼ਬਦਾਂ ਦਾ ਮੂਹਰੇ ਮਨ ਰੱਖਿਆ ਮਹਾਰਾਜ। ਕਹਿੰਦੇ ਭਾਈ ਸੱਚ ਸਾਡਾ ਜੀਵਨ ਵਿੱਚ ਖਸਮ ਹੈ ਤੇ ਇਹਨੂੰ ਹਮੇਸ਼ਾ ਹੀ ਜਪਣਾ ਉਹਨੂੰ।
ਬੇਨਤੀ ਗੁਰੂ ਦਮਦਮੀ ਜੀ ਨੂੰ ਕਿ ਉਹ ਸਟੇਜ ਤੇ ਆ ਕੇ ਆਪਣਾ ਸਨਮਾਨ ਲੈ ਲੈਣ। ਬਾਬਾ ਕਾਕਾ ਸਿੰਘ ਜੀ ਸਨਮਾਨ ਦੇਣਗੇ। ਬਾਬਾ ਰਤੀਆ ਵਾਲੇ ਸੀਨੀਅਰ ਕੌਂਸਲ ਮੈਂਬਰ ਸਾਹਿਬਾਨ ਖਹਿਰਾ ਸਾਹਿਬ ਮੰਚ ਤੇ ਆ ਜਾਣ। ਇਹ ਤੋਂ ਬਾਅਦ ਜਿਹੜਾ ਹੈ ਸਟੇਜ ਦਾ ਕਾਰਵਾਈ ਤੇ ਪੱਖੋਕੇ ਚਲਾਉਣਗੇ। ਇਹ ਤੋਂ ਬਾਅਦ ਤੁਹਾਨੂੰ ਜਿਹੜੇ ਢਾਡੀ ਨੇ ਜਾਂ ਕਵੀਸ਼ਰ ਨੇ ਉਹ ਨਿਹਾਲ ਕਰਨਗੇ।
ਚੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਬੇਨਤੀ ਹੈ ਭਾਈ, ਇਹ ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਦੀ ਚੱਲ ਰਹੀ ਇਮਾਰਤਾਂ ਦੀ ਕਾਰ ਸੇਵਾ ਅਤੇ ਲੰਗਰਾਂ ਦੀ ਸੇਵਾ ਲਈ।
ਉਹ ਐਤਕੀ ਚੰਡੋਲ ਇੱਕ ਵੀ ਨੀ ਲੱਗਿਆ, ਕਾਹਤੋਂ ਨਹੀਂ ਲੱਗਿਆ?
ਇੱਧਰ ਆਪਾਂ ਗਏ ਹੀ ਨਹੀਂ।
ਉਹ ਕਹਿੰਦੇ ਵੀ ਉਹ ਦੇਖ ਜਮੀ ਸੁੰਨਾ ਪਿਆ, ਦੇਖ ਡੈਡੀ ਸੁੰਨਾ ਪਿਆ ਹਨਾ, ਨਹੀਂ ਚੰਡੋਲ ਹੁੰਦਾ।
ਹੈਂ? ਹਾਂ।
ਤੁੱਕਾ ਉੱਚੀ ਉੱਚੀ।
ਨਹੀਂ ਚੀਕਾਂ ਪੈਂਦੀਆਂ। ਉਹ ਉੱਥੇ ਪਕੌੜਿਆਂ ਦਾ ਲੰਗਰ ਹੁੰਦਾ।
ਉਹ ਸਾਈਕਲ ਉਹਦਾ ਸਟੈਂਡ ਜਾਂ ਕਿੰਨੇ ਦਾ ਹੁੰਦਾ ਐ? ਇੱਕ ਜਿਹੜੀ ਐ ਮੋਬਾਈਲ ਫੜਨ ਵਾਲਾ ਹੁੰਦਾ, ਉਹ ਕਿੰਨੇ ਦਾ ਹੁੰਦਾ? ਹੋ ਸੀ ਸ਼ਸਤਰ।
ਅੱਛਾ।
ਆਹੋ, ਕੀਰਤਨ ਵਾਲੇ।
ਹਾਂ ਦੇ, ਹਾਂ ਦੇ, ਹਾਂ ਦੇ, ਆਹੀ ਆ।
ਪੁੱਛ ਲੈ ਕਿੰਨੇ ਦਾ।
ਆ ਕਿੰਨੇ ਦਾ ਬਾਬਾ ਬਾਈ?
ਆਇਆ ਹੁਣ।
ਆ ਆ ਡਾਂਗ, ਕੱਲੀ ਡਾਂਗ ਫੜ ਲਾ। ਹੈ।
ਉਹ ਦੀ।
ਆ ਫੜ, ਆ ਫੜ। ਉਹ ਐਂ ਕਰ, ਥੱਲੇ ਲਕੋ ਲਾ, ਕੋਈ ਦੇਖਦਾ ਤਾਂ। ਉਹ ਲੁਕੋਣਾ ਹੈ, ਪੁਲਿਸ ਦੇਖ ਲੂ। ਓਏ, ਮੇਰਾ ਉਹ ਕਿੱਥੇ ਕੜਾਸਾ ਆ?
ਹੈਂ?
ਉਹ ਪਿਆ ਲੱਖੀ ਲਵੇ ਆ।
ਆ ਫੜੀਆਂ ਸੋ। ਆ ਦੇ, ਹਾਂ ਹਾਂ।
ਆਪਾਂ ਪਹਿਲਾਂ ਉਹੀ ਲੈ ਲਿਆ ਹੈ। ਚਲ ਉਹ ਵੀ ਠੀਕ ਆ। ਆ ਗਾਇਸ, ਤਿੰਨ ਚੀਜ਼ਾਂ ਆਪਾਂ ਨੇ ਲਈਆਂ ਨੇ ਰੋ ਸ਼ਾਪ ਤੋਂ ਤੇ ਹੋਰ ਵੀ ਬੜਾ ਕੁਛ ਹੈਗਾ ਗਾਇਸ।
30 ਰੁਪਏ। ਹੈ।
ਗਾਇਸ, ਮੰਮੀ ਏ, ਓਏ ਤੂੰ ਬਦਮਾਸ਼ਣੀ ਬਣਦੀ ਆ।
ਮੇਰੇ ਲੱਗਿਆ ਪਰ ਇਹਨੂੰ ਕੀ ਆ? ਮੇਰੇ ਇੱਥੇ ਵੱਜਿਆ।
ਇਹ ਤਾਂ ਮਾੜਾ ਜਿਹਾ ਟੱਚ ਹੋਵੇ, ਉਹਦੀ ਪਾੜ ਦੂ ਸਰੀਰ ਨੂੰ। ਆ ਫੜੀ ਡੈਡੀ।
ਇਹ ਫੜਿਆ ਵੀ ਨਹੀਂ ਆ ਰਿਹਾ।
ਹੈ।
ਆਹ ਮੇਰੇ ਇੱਥੇ ਇੱਕ ਵਾਰ ਲੱਗਿਆ, ਦੁੱਖ ਲੱਗੀ ਜਾਂਦਾ।
ਉਹ ਤਿੱਖਾ ਕਰਿਆ ਉਹ ਉਹਨਾਂ ਦਾ। ਹਾਂ।
ਆਹ ਫੁੱਲੀਆਂ ਤਾਂ ਇੰਨੀਆਂ ਪਈਆਂ ਨੇ, ਕੀ ਕਰਨੀਆਂ ਤੀਆਂ? ਇਹਦਾ ਤਾਂ ਇੱਥੇ ਸਾਫ।
ਚਲੋ ਹੁਣ ਬਾਓ ਬੇਨੜ। ਗਾਇਸ।
ਇੱਧਰ ਦੀ ਚੱਲ, ਇੱਧਰ ਦੀ। ਲਓ ਜੀ, ਆਪਾਂ ਹੁਣ ਟਾਈਮ ਜਿਹੜਾ ਉਹ ਹੋ ਚੁੱਕਿਆ ਹੈਗਾ ਆਪਣਾ 5:40 ਮਿੰਟ ਦਾ ਸਮਾਂ ਜਿਹੜਾ ਉਹ ਹੋ ਚੁੱਕਿਆ ਹੈਗਾ। ਤੇ ਹੁਣ ਆਪਾਂ ਜਿਹੜੇ ਆਪਾਂ ਸਰੋਵਰ ਤੇ ਆਏ ਆ, ਤੇ ਉਸ ਤੋਂ ਬਾਅਦ ਇਹ ਆਪਣਾ ਆਖਰੀ ਆ, ਕੀ ਪਤਾ ਰਹਿਣ ਦਾ ਤਾਂ ਪ੍ਰੋਗਰਾਮ ਕੋਈ ਬਣ ਨਹੀਂ ਰਿਹਾ, ਕਿਉਂਕਿ ਕੋਈ ਐਤਕੀ ਹੈ ਨਹੀਂਗਾ। ਤਾਂ ਕਰਕੇ ਹੁਣ ਆਪਾਂ ਹੁਣ ਤੁਹਾਨੂੰ ਸਿੱਧਾ ਘਰੇ ਹੀ ਮਿਲਾਂਗੇ। ਤੇ ਆ ਸੀ ਸਾਡਾ, ਚਲੋ ਮੈਂ ਘਰੇ ਜਾ ਕੇ ਤੁਹਾਨੂੰ ਮਿਲਦਾ। ਆਏ ਹੁਣ ਦੂਜੇ ਨੰਬਰ ਤੇ ਆਉਂਦੀ ਆ ਆਪਣੇ ਲਵੇ ਚਾਹ ਪੁੰਨੀ, ਫੇਰ ਆਉਂਦਾ ਆਪਣੇ ਲਵੇ ਉਹ ਇਹ ਨਾ ਦਿਖਾ। ਇੱਕ ਆ ਹੁੰਦਾ ਆਪਣੇ ਲਵੇ ਕੱਦੂਕਾਸ ਤੇ ਆ ਛਿੱਲਣ ਵਾਲਾ। ਇਹ ਬਾਹਰ ਪਹਿਲਾਂ ਸਾਨੂੰ ਤਾਂ ਯਾਰ ਮਿਲਿਆ ਹੀ ਨਹੀਂ, ਫਿਰ ਦੂਜੇ ਨੰਬਰ ਤੇ ਮਿਲ ਗਿਆ, ਪਤਾ ਨਹੀਂ ਕਾਹਤੋਂ ਮਿਲ ਗਿਆ।
ਇਹ ਬਾਬਾ ਜਿਹੜਾ ਬੋਲ ਰਿਹਾ ਸੀ ਨਾ, ਬਾਬਾ ਪੜ੍ਹਿਆ ਹੋਇਆ ਯਾਰ, BA LLB LLM PhD ਹੋਈ ਸੀ ਕਾਨੂੰਨ ਦੀ, ਹਾਈ ਕੋਰਟ 'ਚ।
ਆਹੀ ਇੱਕ ਹੋਊਗਾ ਇਹ ਯਾਰ। ਤੇ ਦੂਜੇ ਨੰਬਰ ਤੇ ਆਉਂਦਾ ਇਹਦਾ ਪੁਰਾਣਾ। ਤੇ ਆ ਇਹ ਤਾਂ ਹੋਰ ਹੀ ਕੁਛ ਆ ਗਿਆ ਵਿੱਚ। ਆਹ ਵਿੱਚ ਕਾਪੀ ਆ ਗਈਆਂ ਯਾਰ, ਆਹ ਕਾਪੀਆਂ ਆ ਗਈਆਂ ਵਿੱਚ ਯਾਰ ਬਾਬਾ। ਬਸ ਆਹ ਕਾਪੀਆਂ ਨੇ, ਉਹ ਬੁੱਕਾਂ ਆ ਗਈਆਂ ਇਤਿਹਾਸਿਕ ਤੇ ਇਹ ਕੁਛ ਹੋਰ ਹੀ ਆ ਗਿਆ ਸੀ। ਤੇ ਆਹ ਹੈਗਾ ਜੀ ਆਪਣੇ ਲਵੇ ਹੱਟੀਆਂ ਖੁਰਕਣ ਵਾਲਾ। ਤੇ ਆਪਣੇ ਲਵੇ ਆਹ ਆਇਆ ਗਾ ਇੱਕ।
ਸਾਰੇ ਪੈਸੇ ਕਢਾਇਆ 2000 ਲੱਗ ਗਿਆ।
ਤੇ ਆਪਣੇ ਲਵੇ ਜਿਹੜਾ ਕਿਚਨ ਦਾ ਸਮਾਨ ਤੁਹਾਨੂੰ ਦਿਖਾ ਦਾਂ ਮੈਂ, ਆਪਣੇ ਲਵੇ ਕਿਚਨ ਦਾ ਸਮਾਨ ਹੈ ਜਿਹੜਾ ਉਹ ਆ ਇੱਕ ਆਹ।
ਕੱਲ ਨੂੰ ਬੀਬੀ ਕਹਿੰਦੀ ਚੱਲ ਕੁਛ, ਮੈਂ ਕਿਹਾ ਚੱਲ ਕੁਛ ਪਾ ਦੇ, ਕਹਿੰਦੀ ਕੁਛ ਮੈਂ ਪਾ ਦੂੰਗੀ, ਚੱਲ ਬਹੁਤ ਵਧੀਆ ਲੈ ਗਈ ਕਹਿੰਦੀ ਸੂਟ।
ਤੇ ਦੂਜੇ ਨੰਬਰ ਤੇ ਆਪਣੇ ਲਵੇ ਜਿਹੜਾ ਆਹ ਗਾ।
ਉਹ ਲੈ ਉਹ ਮੇਰੇ ਵਾਲਾ ਰੱਖ ਲੈ ਹੈਂ, ਜਵਾਕ ਨੂੰ ਤਾਂ ਕੋਈ ਚੱਜ ਦਾ ਕੁਛ ਦਵਾਇਆ ਨਹੀਂ ਹੈਗਾ, ਉਹਨੂੰ ਜਾ ਕੇ ਮੈਂ ਦਵਾਈ ਹੈਗੀ ਪੈਸਿਆਂ ਦੀ, ਮੇਰੇ ਲਈ ਹੈਗਾ 100 ਰੁਪਈਆ।
ਚਲੋ ਤੇ ਗਾਇਜ਼, ਇਹ ਆਪਾਂ ਨੇ ਇੱਕ ਆਹ ਸਪਿਨਰ ਲਿਆ ਗਾ। ਤੇ ਇਹ ਸੀ ਗਾਇਜ਼ ਸਾਡਾ ਵਲੌਗ ਅੱਜ ਦਾ। ਹੋਪ ਕਰਦਾ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਾ ਹੋਵੇਗਾ। ਵਧੀਆ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਗਾਇਜ਼, ਹੁਣ ਮਿਲਦੇ ਆ ਘੈਂਟ ਜਿਹੇ ਵਲੌਗ ਦੇ ਵਿੱਚ। ਬਾਏ। ਤੇ ਹਾਂਜੀ ਗਾਇਜ਼, ਤੇ ਹੁਣ ਆਪਾਂ ਘਰ ਪਹੁੰਚ ਚੁੱਕੇ ਹਾਂ ਤੇ ਆਪਾਂ ਨੇ ਜਿਹੜਾ ਮੇਲਾ ਜਿਹੜਾ ਬਹੁਤ ਦੇਖਿਆ, ਭੀੜ ਤਾਂ ਬਹੁਤ ਸੀਗੀ। ਤੇ ਹੋਰ ਆਪਣੇ ਗੰਨੇ ਦਾ ਜੂਸ, ਹੋਰ ਮਖਾਣੇ ਦਾ ਲੰਗਰ ਤੇ ਆਪਣੇ ਬਹੁਤ ਸਾਰਾ ਜਿਹੜਾ ਉਹ ਲੰਗਰ ਜਿਹੜੇ ਨੇ ਉਹ ਛਕੇ ਨੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਵੀ ਆਪਾਂ ਨੇ ਕਿਹੜਾ ਕਿਹੜਾ ਸਮਾਨ ਉੱਥੋਂ ਬਾਏ ਕੀਤਾ। ਤੇ ਸਭ ਤੋਂ ਪਹਿਲਾਂ ਤੇ ਆਉਂਦੀ ਆਪਣੀ ਰਵੇ ਸਭ ਤੋਂ ਪਹਿਲਾਂ ਆਉਂਦੀ ਹੈ ਇਹ ਗੰਡਾਸੀ ਜੀ। ਇਹ ਮੈਂ ਸੋਚਿਆ ਸੀਗਾ ਵੀ ਮੈਂ ਇਹਨੂੰ ਹੀ ਕਹਤਾ ਵੀ ਆਹ ਦਵਾ ਦੇ, ਮਜ਼ਾਕ 'ਚ ਹੀ ਕਹਤਾ ਸੀਗਾ ਮੈਂ ਕਿਹਾ ਦਬਾਉਣੀ ਨਹੀਂ ਕਿਉਂਕਿ ਇਹ ਦੂਜੀਆਂ ਮਾਰਨ ਵਾਲੀ, ਪਰ ਉਹਨਾਂ ਨੇ ਸੱਚੀ ਦਵਾਤੀ ਤੇ ਆਪਣੇ ਲੈ ਲਈ। ਤੇ ਦੂਜੇ ਨੰਬਰ ਤੇ ਆਉਂਦੀ ਹੈ ਇਹ, ਚਲੋ ਇਹ ਤਾਂ ਤੁਹਾਨੂੰ ਕੀ ਦਿਖਾਉਣਾ, ਪਰ ਦੇਖ ਲਿਓ, ਦੂਜੇ ਨੰਬਰ ਤੇ ਆਉਂਦਾ ਇਹ। ਇਹ ਗਾਇਜ਼ ਕੜਾ ਦੇਖ ਸਕਦੇ ਹੋ ਤੁਸੀਂ, ਮੋਟਾ ਹੈ, ਘੱਟੋ ਘੱਟ ਹੋਊਗਾ ਅੱਧਾ ਕਿਲੋ ਦਾ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਖੋਲਦੇ ਹਾਂ ਬੈਗ ਤੇ ਇਹਦੇ ਵਿੱਚ ਹੈਗਾ ਆਪਣਾ ਸਮਾਨ। ਤੇ ਸਭ ਤੋਂ ਪਹਿਲਾਂ ਆਉਂਦੀ ਹੈ ਚਾਹ, ਪੀਓ ਗਾਇਜ਼ ਚਾਹ। ਤੇ ਦੂਜਾ ਲਿਫਾਫਾ, ਤੇ ਇਹਦਾ ਤੁਹਾਨੂੰ ਕੀ ਦਿਖਾਉਣਾ, ਇਹਨੂੰ ਕਰਦੇ ਹਾਂ ਸਾਈਡ ਤੇ। ਤੇ ਦੂਜੇ ਨੰਬਰ ਤੇ ਆਉਂਦੀ ਹੈ ਗਾਇਜ਼ ਰੁਮਾਲ। ਆਪਣੇ ਲਵੇ ਆਪਣੇ ਹੁਣ ਫਲੈਸ਼ ਲਾਈਟ ਜਿਹੜੀ ਆ ਉਹ ਔਨ ਹੋ ਚੁੱਕੀ ਆ, ਤੇ ਹੁਣ ਆਪਣੇ ਲਵੇ ਰੁਮਾਲ ਆ ਚੁੱਕੀ ਹੈ ਭੋਲਾ ਗਾਰਮੈਂਟਸ ਦੀ। ਤੇ ਦੂਜੇ ਨੰਬਰ ਤੇ ਆ ਗਈ ਗਾਇਜ਼ ਹਾਈ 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 ਬੈਲਟ। ਤੇ ਦੇਖ ਸਕਦੇ ਹੋ ਗਾਇਜ਼, ਇਹ ਜਿਹੜੇ ਤੁਹਾਨੂੰ ਹੀਰੇ ਦੇਖੇ ਨੇ ਉਹ ਦੇਖਣ ਨੂੰ ਮਿਲਦੇ ਨੇ ਸਾਡੇ ਚੈਨਲ ਤੇ। ਇਹ ਦੇਖੋ ਗਾਇਜ਼, ਕਿੰਨਾ ਮਰਜ਼ੀ ਕੁਛ ਵੀ ਕਰ ਲਿਓ, ਪਾਟਦੀ ਨਹੀਂ ਹੈਗੀ। ਕੋਈ ਜ਼ੂਮ ਜਾਮ ਤਾਂ ਨਹੀਂ ਹੋ ਰਿਹਾ ਬਾਈ? ਹੈ ਬੰਦ ਤਾਂ ਨਹੀਂ ਹੈਗੀ? ਦੇਖ ਲਾ ਹਲੇ ਵੀ ਕਿਤੇ ਤੇ ਗਾਇਜ਼ ਨੂੰ ਦੇਖਣ ਨੂੰ ਨਾ ਮਿਲੇ ਕੁਛ ਹੁਣ। ਤੇ ਦੇਖ ਸਕਦੇ ਹੋ ਹੁਣ ਗਾਇਜ਼ ਆਪਾਂ ਹੀਰੇ, ਇਹ ਤੁਹਾਨੂੰ ਗਾਇਜ਼ ਝੂਠ ਨਹੀਂ ਮੈਂ ਬੋਲਦਾ, ਸਿਰਫ 3 ਕਰੋੜ ਰੁਪਏ ਦੀ ਮਿਲੀ ਆ। ਤੇ ਆਪਣੇ ਪੈਸੇ ਦਿਖਾ ਸਕਦਾ, ਮਜ਼ਾਕ ਸੇ ਹਟ ਕੇ ਗੁਰੂ, 100 ਰੁਪਏ ਦੀ ਮਿਲਿਆ ਗਾਇਜ਼, ਦੇਖ ਸਕਦੇ ਹੋ ਤੁਸੀਂ। ਇਹ ਮੇਲੇ ਤੋਂ ਲਿਆ ਕੇ 300-400 ਦੀ ਵਿਕ ਸਕਦੀ ਆ ਹਾਲੇ ਵੀ, ਪਰ ਆਪਾਂ ਨੇ ਕੀ ਲੈਣਾ। ਬਾਕੀ ਦੇਖ ਸਕਦੇ ਹੋ ਇਹ ਉਰੇ ਲੌਕ ਹੁੰਦੀ ਹੈ, ਇਹ ਉਹ ਗਲੀਆਂ ਵਾਲਾ ਹੈ ਨਹੀਂਗਾ ਸਿਸਟਮ ਇਹਦਾ, ਦੇਖ ਸਕਦੇ ਹੋ। ਇੱਕ ਮਿੰਟ ਮੈਂ ਤੁਹਾਨੂੰ ਲਾ ਕੇ ਦਿਖਾਉਣਾ, ਕਿਤੇ ਹੋਰ ਉਹ ਲੱਗੇ ਨਾ, ਓਏ ਲੱਗੀ ਓਏ ਲੱਗੇ ਨਾ। ਤੇ ਇਹਨੂੰ ਐਂ ਦੱਬਣਾ ਪੈਂਦਾ ਉਹਨੂੰ, ਐਂ ਜੇ ਉਸ ਐਂ ਜੇ ਇਹਨੂੰ ਦੱਬਣਾ ਜੇ ਪੈਂਦਾ ਤੇ ਐਂ ਅੱਗੇ ਲੱਗ ਜਾਂਦੀ ਹੈ, ਫਿਰ ਹਿਲਦੀ ਨਹੀਂ ਪਰ ਮੁੜ ਕੇ, ਮੁੜ ਕੇ ਜ਼ਿੰਦਗੀ 'ਚ ਨਹੀਂ ਹਿਲਦੀ ਇਹ। ਫਿਰ ਐਂ ਘੁਮਾਈ ਚੱਲੋ ਇਹਨੂੰ, ਸਕੂਲ 'ਚ ਲਾ ਕੇ ਜਾਇਆ ਕਰੂੰ ਮੈਂ ਤਾਂ ਇਹਨੂੰ ਹੁਣ। ਹੁਣ ਤਾਂ ਗਾਇਜ਼ ਇਹ ਐਂ ਜੇ ਖੋਲੀ ਹੋਈ ਐਂ। ਨਿਕਲ ਕਿੱਧਰ ਨੂੰ ਆ ਇਹ? ਹੈਂ, ਪਾਸ ਕਰ ਦੇ, ਕਰਤਾ।
I don't wanna ਬਤਾਵੇ।
Yeah.